ਇਹ ਜਮਾਲਗੜ ਚੱਕ ਜਮਾਲਗੜ ਪਿੰਡ ਦੇ ਵਿੱਚ ਘਟਨਾ ਹੋਈ ਹੈ ਉਸ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪਿੰਡ ਜਮਾਲਵਾਲ ਵਿਖੇ ਮਤੀ 77 ਨੂੰ ਸ਼ਾਮ ਨੂੰ 6:30 ਵਜੇ ਦੇ ਕਰੀਬ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਮైనਰ ਬੱਚਿਆਂ ਨਾਲ ਬਲਾਸਟਿੰਗ ਹੋਈ ਹੈ ਇਹ ਉਹਦੇ ਸਬੰਧ ਵਿੱਚ ਐਫਆਰ ਨੰਬਰ 28 ਰਜਿਸਟਰ ਕੀਤੀ ਗਈ ਸੀ ਜਗਿੰਦਰ ਸਿੰਘ son of ਨਿਆਮਤ ਰਾਏ ਬਸ ਹੀ ਚੱਕ ਜਮਾਲਗੜ੍ਹ ਤੇ ਉਹਦੇ ਖਿਲਾਫ ਐਫਆਈਆਰ ਦਰਜ ਕੀਤੀ ਗਈ ਸੀ 74 ਭਾਰਤੀ ਨਿਆਂਇ ਸੰਗთა ਦੇ ਤਹਿਤ ਐਫਆਈਆਰ ਦਰਜ ਕੀਤੀ ਗਈ ਸੀ ਉਹ ਚ ਇੱਕ 10 ਬਾਕਸ ਵਟਲਾਇਆ ਗਿਆ ਉਹਦੇ ਵਿੱਚ ਸਾਨੂੰ ਇਹ ਜਗਿੰਦਰ ਸਿੰਘ ਵਾਂਟਡ ਸੀ ਬੰਦਾ ਤੇ ਅੱਜ ਅਸੀਂ ਉਹਨੂੰ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨੂੰ ਅਸੀਂ ਅਰੈਸਟ ਕਰ ਲਿਆ ਹੈ ਗ੍ਰਿਫਤਾਰੀ ਇਹ ਦੀ ਆਪਣਾ ਫੋਜਪੁਰ ਰੋਡ ਤੋਂ ਹੋਈ ਹੈ ਮੁਰਲੀ ਐਡਮਿਨਿਸਟ੍ਰੇਸ਼ਨ ਦੇਖੋ ਅੱਜ ਹੀ ਅਰੈਸਟ ਹੋਈ ਹੈ ਹੁਣ ਪੁੱਛ ਕੇ ਚੱਜ ਰਹੀ ਹੈ ਉਹਦੀ